ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਹਾਂ ਅਸੀਂ ਹਰੀਕੇ ਹੈੱਡ ਤੇ ਸਾਹਮਣੇ ਗੁਰਦੁਆਰਾ ਨਾਨਕਸਰ ਈਸ਼ਰ ਧਾਮ ਹਰੀਕੇ ਹੈ। ਇੱਥੋਂ ਹੀ ਰਸਤਾ harike Bird sanctuary ਵੱਲ ਨੂੰ ਤੇ ਝੀਲ ਵੱਲ ਨੂੰ ਜਾਂਦਾ ਹੈ। harike Bird sanctuary ਲਗਭਗ ਛਿਆਸੀ ਸਕੁਏਅਰ ਕਿਲੋਮੀਟਰ ਵਿੱਚ ਫੈਲੀ ਹੋਈ ਹੈ, ਪਰ ਅਫਸੋਸ ਦੀ ਗੱਲ ਹੈ ਕਿ ਦਿਨੋਂ ਦਿਨ ਇਹ ਰਕਬਾ ਘਟਦਾ ਜਾ ਰਿਹਾ ਹੈ। Harike Bird sanctuary Tarn Taran, Kapurthala, Moga ਤੇ ਫਿਰੋਜ਼ਪੁਰ ਜ਼ਿਲ੍ਹਿਆਂ ਵਿੱਚ ਫੈਲੀ ਹੋਈ ਹੈ। ਝੀਲ ਦੇ ਕੰਢੇ ਵੱਖ-ਵੱਖ ਸਾਈਨ ਬੋਰਡ ਲੱਗੇ ਹੋਏ ਹਨ। ਇਹਨਾਂ ਸਾਈਨ ਬੋਰਡਾਂ 'ਤੇ ਆਉਣ ਵਾਲੇ ਪੰਛੀਆਂ ਦੇ ਨਾਮ, ਉਹਨਾਂ ਦੀਆਂ ਜਾਣਕਾਰੀਆਂ ਲਿਖੀਆਂ ਹੋਈਆਂ ਹਨ। ਬਾਕੀ ਇੱਥੇ ਬਹੁਤ ਤਰ੍ਹਾਂ ਦੇ ਜੀਵ ਜੰਤੂ ਵੀ ਰਹਿੰਦੇ ਹਨ, ਜਿਵੇਂ ਕੱਛੂ ਕੁੰਮੇ ਅਤੇ ਪਿਛਲੇ ਕੁਝ ਸਮੇਂ ਤੋਂ ਡਾਲਫਿਨਾਂ ਵੀ ਇੱਥੇ ਰਹਿੰਦੀਆਂ ਹਨ। ਕਈ ਘੜਿਆਲ ਅਤੇ ਕੱਛੂ ਕੁੰਮੇ ਵੀ ਨਜ਼ਰ ਆਉਂਦੇ ਹਨ। ਇੱਥੇ ਬਹੁਤ ਸਾਰੇ ਪੰਛੀ ਰੂਸ ਦੇ ਸਾਈਬੇਰੀਆ ਅਤੇ ਤਜਾਕਿਸਤਾਨ ਵਰਗੇ ਕਈ ਮੁਲਕਾਂ ਤੋਂ ਆਉਂਦੇ ਹਨ। ਜਦੋਂ ਉਹਨਾਂ ਇਲਾਕਿਆਂ ਵਿੱਚ ਭਾਰੀ ਬਰਫ਼ਬਾਰੀ ਹੁੰਦੀ ਹੈ ਤਾਂ ਖਾਣ ਪੀਣ ਦੀ ਤਲਾਸ਼ ਵਿੱਚ ਇਹ ਪੰਛੀ ਇਸ ਇਲਾਕੇ ਵਿੱਚ ਆਉਂਦੇ ਹਨ ਅਤੇ ਆਪਣਾ ਰੈਣ ਬਸੇਰਾ ਕਰਦੇ ਹਨ। ਇਹਨਾਂ ਦਾ ਇਹ ਪ੍ਰਵਾਸ ਕਈ ਸਦੀਆਂ ਪੁਰਾਣਾ ਹੈ, ਪਰ ਜਿਵੇਂ ਜਿਵੇਂ ਇਨਸਾਨ ਦੀ ਦਖਲ ਅੰਦਾਜ਼ੀ ਵੱਧ ਰਹੀ ਹੈ, ਇਹਨਾਂ ਦੀ ਆਮਦ ਵੀ ਘਟਦੀ ਜਾ ਰਹੀ ਹੈ। ਬਾਕੀ ਜੀਵ ਜੰਤੂਆਂ ਉੱਪਰ ਖੋਜ ਕਰਨ ਵਾਲਿਆਂ ਲਈ ਇਹ ਜਗ੍ਹਾ ਬਹੁਤ ਢੁਕਵੀਂ ਹੈ। ਇਸ ਵਿਸ਼ਾਲ ਝੀਲ ਦੀ ਜਾਣਕਾਰੀ ਦਿੰਦਾ ਹੋਇਆ ਇਹ ਨਕਸ਼ਾ ਤੁਸੀਂ ਦੇਖ ਸਕਦੇ ਹੋ। ਝੀਲ 'ਤੇ ਆਉਣ ਵਾਲਿਆਂ ਲਈ ਪੰਜਾਹ ਰੁਪਏ ਕਾਰ ਪਾਰਕਿੰਗ ਫੀਸ ਅਤੇ ਪੰਜਾਹ ਰੁਪਏ ਇਸ ਬੈਟਰੀ ਰਿਕਸ਼ੇ ਦੀ ਟਿਕਟ ਦੇਣੀ ਪੈਂਦੀ ਹੈ। ਵੈਸੇ ਇਹ ਤਿੰਨ ਕਿਲੋਮੀਟਰ ਦਾ ਸਫ਼ਰ ਅਸੀਂ ਪੈਦਲ ਵੀ ਕਰ ਸਕਦੇ ਹਾਂ, ਇਸ ਲਈ ਸਾਨੂੰ ਇੱਥੇ ਖੁੱਲ੍ਹਾ ਸਮਾਂ ਕੱਢ ਕੇ ਹੀ ਆਉਣਾ ਚਾਹੀਦਾ ਹੈ। ਬੰਨ੍ਹ ਦੇ ਦੋਨਾਂ ਪਾਸੇ ਸੰਘਣੇ ਰੁੱਖ ਲੱਗੇ ਹੋਏ ਹਨ ਅਤੇ ਪੂਰਾ ਜੰਗਲੀ ਮਾਹੌਲ ਵੇਖਣ ਨੂੰ ਮਿਲਦਾ ਹੈ। ਇਸੇ ਥਾਂ 'ਤੇ ਪਾਣੀ ਵਾਲੀ ਬੱਸ ਦਰਿਆ ਵਿੱਚ ਐਂਟਰ ਹੁੰਦੀ ਸੀ, ਜੋ ਕਿ ਬਾਦਲ ਸਾਹਿਬ ਦੀ ਸਰਕਾਰ ਸਮੇਂ ਦਾ ਪ੍ਰੋਜੈਕਟ ਸੀ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਉਹ ਪ੍ਰੋਜੈਕਟ ਰਾਜਨੀਤੀ ਦੀ ਭੇਟ ਚੜ੍ਹ ਗਿਆ। ਇਸ ਵਿਸ਼ਾਲ ਝੀਲ ਵਿੱਚ ਪਿਛਲੇ ਕੁਝ ਸਮੇਂ ਤੋਂ ਬੋਟਿੰਗ ਦੀ ਸੁਵਿਧਾ ਹੈ। ਇਸ ਦੀ ਫੀਸ ਪੰਜਾਹ ਰੁਪਏ ਲਗਭਗ ਅੱਧੇ ਘੰਟੇ ਲਈ ਹੈ। ਝੀਲ ਵਿੱਚ ਬਹੁਤ ਸਾਰੇ ਪ੍ਰਵਾਸੀ ਅਤੇ ਸਥਾਨਕ ਪੰਛੀ ਤੈਰਦੇ ਨਜ਼ਰ ਆਉਂਦੇ ਹਨ, ਪਰ ਜਿਵੇਂ ਜਿਵੇਂ ਅਸੀਂ ਇਹਨਾਂ ਵੱਲ ਜਾਂਦੇ ਹਾਂ, ਇਹ ਸਾਥੋਂ ਦੂਰ ਹੁੰਦੇ ਜਾਂਦੇ ਹਨ।
ਪੰਜਾਬ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਥਾਵਾਂ ਟੂਰਿਜ਼ਮ ਸਪੋਟ ਬਣ ਸਕਦੀਆਂ ਹਨ, ਪਰ ਕਰਜ਼ੇ ਵਿੱਚ ਡੁੱਬੀਆਂ ਸਰਕਾਰਾਂ ਪਾਸ ਜਾਂ ਤਾਂ ਫੰਡਾਂ ਦੀ ਘਾਟ ਹੈ ਜਾਂ ਫਿਰ ਨੀਅਤ ਦੀ ਘਾਟ ਹੈ। ਨਹੀਂ ਤਾਂ ਇਹੋ ਜਿਹੇ ਰਮਣੀਕ ਸਥਾਨਾਂ 'ਤੇ ਟੂਰਿਜ਼ਮ ਪ੍ਰਫੁੱਲਤ ਕਰਕੇ ਇਹ ਇਲਾਕੇ ਹਰ ਇੱਕ ਨੂੰ ਆਉਣ ਲਈ ਮਜਬੂਰ ਕਰ ਸਕਦੇ ਹਨ। ਝੀਲ ਦੇ ਕੰਢੇ ਬੈਠ ਕੇ ਅਸੀਂ ਸਮੇਂ-ਸਮੇਂ 'ਤੇ ਉੱਡਦੇ ਪੰਛੀਆਂ ਦੇ ਝੁੰਡ ਦੇਖ ਸਕਦੇ ਹਾਂ।
ਓਹੋ ਹੋ, ਹੂੰ, ਵਾਹ ਵੀ ਵਾਹ, ਆਹ ਤਾਂ ਨਜ਼ਾਰਾ ਆ ਗਿਆ।
ਝੀਲ ਦੇ ਕੰਢੇ ਇੱਕ ਉੱਚਾ ਟਾਵਰ ਬਣਿਆ ਹੋਇਆ ਹੈ, ਜਿਸ ਦੇ ਉੱਪਰ ਚੜ੍ਹ ਕੇ ਅਸੀਂ ਦੂਰ ਦੁਰਾਡੇ ਦ੍ਰਿਸ਼ ਦੇਖ ਸਕਦੇ ਹਾਂ। ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਝੀਲ ਦੇ ਕੰਢਿਆਂ 'ਤੇ ਅਤੇ ਝੀਲ ਦੇ ਵਿੱਚ ਸਫਾਈ ਦੀ ਬਹੁਤ ਘਾਟ ਹੈ। ਇਸ ਨੂੰ ਹਰ ਹਾਲਤ ਵਿੱਚ ਸਾਫ਼ ਕੀਤਾ ਜਾਣਾ ਚਾਹੀਦਾ ਹੈ। ਦੂਸਰਾ, ਉਹਨਾਂ ਪ੍ਰਵਾਸੀ ਪੰਛੀਆਂ 'ਤੇ ਵੀ ਤਰਸ ਆਉਂਦਾ ਹੈ ਜਿਨ੍ਹਾਂ ਨੂੰ ਅਸੀਂ ਬੇਹੱਦ ਗੰਦੇ ਪਾਣੀ ਵਿੱਚ ਰਹਿਣ ਲਈ ਮਜਬੂਰ ਹੋਣ ਦੇ ਰਹੇ ਹਾਂ। ਇਹੀ ਉਮੀਦ ਕਰਦੇ ਹਾਂ ਕਿ ਕੁਝ ਸੰਸਥਾਵਾਂ ਜਾਂ ਸਰਕਾਰਾਂ ਇਸ ਕੁਦਰਤੀ ਰੱਖ ਵੱਲ ਧਿਆਨ ਦੇਣ, ਤਾਂ ਜੋ ਇਹ ਪ੍ਰਵਾਸੀ ਪੰਛੀ ਲੰਬਾ ਸਮਾਂ ਇੱਥੇ ਆਉਂਦੇ ਰਹਿਣ। ਇਹ ਜੋ ਪ੍ਰਵਾਸ ਸਦੀਆਂ ਪੁਰਾਣਾ ਹੈ, ਉਸ ਨੂੰ ਦੁਹਰਾਉਂਦੇ ਰਹਿਣ। ਧੰਨਵਾਦ।